ਤੇ ਨਾ ਸੱਟ ਵੱਜੀ ਸੀਗੀ ਮੇਰੇ ਆਹ ਚੀਜ਼ ਤੇ, ਆਹ ਪਸਲੀਆਂ 'ਚ ਇੱਕ ਉਹ ਹੋ ਗਿਆ ਸੀ, ਮਾਸ ਭਰ ਗਿਆ, ਚਰਬੀ ਵਗੈਰਾ।
ਅੱਛਾ।
ਹਾਂਜੀ, ਮੈਂ ਕਾਫੀ ਚਾਰ ਸਾਲ ਹੋ ਗਿਆ, ਮੈਂ ਕਾਫੀ ਟਰੀਟਮੈਂਟ ਕਰਵਾਏ ਆ, ਪੱਟੇ ਵਗੈਰਾ ਵੀ ਲਾਏ, ਬਟ ਕੋਈ ਫਰਕ ਨਹੀਂ।
ਹੂੰ। ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨੈਟ ਚਲਾਉਣ ਦਾ ਤਾਂ ਹੀ ਫਾਇਦਾ ਤੁਹਾਨੂੰ ਹੋਣਾ ਜੇਕਰ ਤੁਸੀਂ ਕੋਈ ਵਧੀਆ ਚੀਜ਼ ਵੀ ਸ਼ੇਅਰ ਕਰਦੇ ਹੋ।
ਜਦੋਂ ਧੂੜ ਮਿੱਟੀ ਹੋ ਜਾਂਦੀ ਆ, ਉਦੋਂ ਮੈਨੂੰ ਅਲਰਜੀ ਹੋ ਜਾਂਦੀ, ਸਾਹ ਬੰਦ ਹੋ ਜਾਂਦਾ ਸੀਗਾ, ਫਿਰ Oxygen ਤੋਂ ਬਿਨਾਂ ਸਾਹ ਨਹੀਂ ਆਉਂਦਾ ਸੀਗਾ।
ਹੂੰ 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 Oxygen ਤੋਂ ਬਿਨਾਂ?
ਹਾਂਜੀ, ਦੋ ਦੋ ਘੰਟੇ Oxygen ਲਾ ਕੇ ਰੱਖਦੇ, ਸਿਲੰਡਰ ਸਾਡੇ ਪੱਕੇ ਹੀ ਘਰੇ ਰੱਖੇ ਹੋਏ ਆ ਦੋ।
ਠੀਕ ਹੈ।
ਸਾਹ ਦੇ ਰੋਗੀ ਸਾਡੇ ਕੋਲੇ ਜਿਨ੍ਹਾਂ ਨੂੰ ਸਾਹ ਚੜਦਾ, ਦਮਾਂ ਹੈ, ਐਲਰਜੀ ਹੈ, ਪੁਰਾਣੀ ਮਤਲਬ ਪੁਰਾਣਾ ਰੇਸ਼ਾ ਨੱਕ ਦੇ ਵਿੱਚ ਡਿੱਗਦਾ ਹੈਗਾ, ਉਹਦਾ ਸਾਡੇ ਕੋਲ ਬਹੁਤ ਵਧੀਆ ਟ੍ਰੀਟਮੈਂਟ ਹੈ।
ਹਾਂ ਹਾਂ ਜੀ ਜੀ ਜੀ
ਕਾਫੀ ਪੇਸ਼ੈਂਟ ਅਸੀਂ ਠੀਕ ਕੀਤੇ। ਪਾਵਰ ਹੈ ਜੀ, ਆਯੁਰਵੇਦ ਦੀ ਪਾਵਰ ਹੈ। ਆ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਆਹ ਗ੍ਰੰਥ ਨੇ ਜੀ ਸਾਰੇ। ਇਹ ਕੁਝ ਮੇਰਾ ਆਪ ਦਾ ਕੁਝ ਨਹੀਂ ਹੈਗਾ ਜੀ, ਸਿਰਫ ਆਹ ਜਿਹੜੇ ਆਪਣੇ ਮਹਾਂਪੁਰਸ਼ਾਂ ਨੇ ਸਾਨੂੰ ਦੱਸਿਆ ਹੋਇਆ ਉਹੀ ਕੰਮ ਅਸੀਂ ਕਰ ਰਹੇ ਹਾਂ।
ਕਿਆ ਬਾਤ।
ਆਹ ਮੈਡਮ ਬੈਠੇ ਆ ਆਪਣੇ ਕੋਲੇ, ਇਹਨਾਂ ਦੇ ਮੋਢੇ ਦੇ ਵਿੱਚ ਕਾਫੀ ਪੁਰਾਣਾ ਦਰਦ ਸੀਗਾ ਜੀ।
ਮੈਂ ਅੱਛਾ ਜੀ।
ਇਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ, ਸਾਡੇ ਕੋਲੇ ਇਹਨਾਂ ਨੇ ਦੋ ਤਿੰਨ ਥੈਰੇਪੀਆਂ ਲਈਆਂ ਜੀ।
ਅੱਛਾ, ਮੈਂ ਮੈਂ ਤੁਹਾਡੇ ਨਾਲ ਗੱਲ ਕਰ ਸਕਦੀ?
ਜੀ ਜੀ
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਕਿੱਥੋਂ ਆਏ ਹੋ ਜੀ?
ਅਕਾਲਗੜ੍ਹ ਤੋਂ।
ਅੱਛਾ, ਕੀ ਤੁਹਾਡੇ ਕੀ ਪ੍ਰੋਬਲਮ ਕੀ ਸੀਗੀ ਜੀ?
ਮੇਰੇ ਨਾ ਸੱਟ ਵੱਜੀ ਸੀਗੀ ਮੇਰੇ ਆਹ ਚੀਜ਼ ਤੇ, ਆਹ ਪਸਲੀਆਂ 'ਚ ਇੱਕ ਉਹ ਹੋ ਗਿਆ ਸੀ, ਮਾਸ ਭਰ ਗਿਆ, ਚਰਬੀ ਵਗੈਰਾ।
ਅੱਛਾ।
ਹਾਂਜੀ, ਮੈਂ ਕਾਫੀ ਚਾਰ ਸਾਲ ਹੋ ਗਿਆ, ਮੈਂ ਕਾਫੀ ਟਰੀਟਮੈਂਟ ਕਰਵਾਏ ਆ, ਪੱਟੇ ਵਗੈਰਾ ਵੀ ਲਾਏ, ਬਟ ਕੋਈ ਫਰਕ ਨਹੀਂ ਪੈ ਰਿਹਾ ਸੀ।
ਹੂੰ। ਚਾਰ ਸਾਲ ਤੋਂ ਪ੍ਰੋਬਲਮ ਸੀਗੀ, ਦਿੱਕਤ ਸੀਗੀ ਤੁਹਾਨੂੰ?
ਹਾਂਜੀ। ਆ ਮੈਨੂੰ ਆ ਜਦੋਂ ਧੂੜ ਮਿੱਟੀ ਹੋ ਜਾਂਦੀ ਆ, ਉਦੋਂ ਮੈਨੂੰ ਅਲਰਜੀ ਹੋ ਜਾਂਦੀ, ਸਾਹ ਬੰਦ ਹੋ ਜਾਂਦਾ ਸੀਗਾ, ਫਿਰ Oxygen ਤੋਂ ਬਿਨਾਂ ਸਾਹ ਨਹੀਂ ਆਉਂਦਾ ਸੀਗਾ।
ਹੂੰ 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 Oxygen ਤੋਂ ਬਿਨਾਂ?
ਹਾਂਜੀ, ਦੋ ਦੋ ਘੰਟੇ Oxygen ਲਾ ਕੇ ਰੱਖਦੇ, ਸਿਲੰਡਰ ਸਾਡੇ ਪੱਕੇ ਹੀ ਘਰੇ ਰੱਖੇ ਹੋਏ ਆ ਦੋ।
ਅੱਛਾ, ਤੁਹਾਨੂੰ ਮਤਲਬ ਇੰਨੀ ਪ੍ਰੋਬਲਮ ਹੋ ਗਈ ਸੀਗੀ?
ਹਾਂਜੀ ਹਾਂਜੀ, ਇੰਨੀ ਪ੍ਰੋਬਲਮ ਹੁੰਦੀ ਆ। ਤੇ ਹੁਣ ਮੈਂ ਆਪ ਪੰਦਰਾਂ ਵੀਹ ਦਿਨ ਹੋ ਗਿਆ, ਦੋ ਤਿੰਨ ਥੈਰੇਪੀਆਂ ਨੇ, ਅੱਜ ਮੇਰੀ ਤੀਜੀ ਆ, ਮੈਨੂੰ ਕਾਫੀ ਫਰਕ ਆ। ਮੈਂ ਹੁਣ Oxygen ਵਗੈਰਾ ਕੁਛ ਨਹੀਂ ਲੈਂਦੀ, ਪੰਪ ਵੀ ਵਗੈਰਾ ਕੁਛ ਨਹੀਂ ਹੈਗਾ।
ਮਤਲਬ ਕਿ ਵੱਡੇ ਵੱਡੇ ਹਸਪਤਾਲਾਂ ਵਾਲੇ ਤੁਸੀਂ ਫੇਲ ਕਰ ਦਿੱਤੇ, ਕਹਿਣ ਦਾ ਭਾਵ ਵੈਦ
ਹਾਂਜੀ
ਨਹੀਂ ਨਹੀਂ ਜੀ ਕੋਈ, ਹਾਂਜੀ
ਸਾਹਿਬ। ਨਹੀਂ, ਮਤਲਬ ਦੇਖੋ, ਇਹ ਗੱਲ ਸੱਚਾਈ ਸਾਡੇ
ਹਾਂਜੀ
ਜੀ ਜੀ
ਕੋਲ ਬੈਠੇ ਨੇ।
ਹਾਂਜੀ।
ਕਾਫੀ।
ਤੁਸੀਂ ਪਹਿਲਾਂ ਵੀ ਗਏ ਹੋ ਡਾਕਟਰ ਡਾਕਟਰ?
ਮੈਂ ਬਹੁਤ ਡਾਕਟਰ ਮਲੇਰਕੋਟਲੇ, ਮੈਂ ਕਹਿੰਦੀ ਮੈਂ ਦੋ ਸਾਲ ਖਾਂਦੀ ਰਹੀ ਹਾਂ ਦਵਾਈ, ਉਹ ਪੱਟੇ ਲਾ ਦਿੰਦੇ ਸੀ, ਥੋੜ੍ਹਾ ਕੁ ਆਰਾਮ ਰਹਿੰਦਾ ਸੀ, ਫੇਰ ਉਹੀ ਛੇ ਕੁ ਮਹੀਨੇ।
ਹੂੰ ਹੂੰ ਜਿੰਨਾ ਚਿਰ ਦਵਾਈ ਖਾ ਲਈ ਆਰਾਮ ਆ ਗਿਆ।
ਹਾਂਜੀ, ਜਦੋਂ ਮੈਂ ਕੋਈ ਜ਼ੋਰ ਦਾ ਕੰਮ ਕਰ ਲੈਂਦੀ ਸੀ, ਜਦ ਹੀ ਮੈਨੂੰ ਪ੍ਰੋਬਲਮ ਹੋ ਜਾਂਦੀ ਸੀ, ਦਰਦ ਹੋਣ ਲੱਗ ਜਾਂਦਾ ਸੀ, ਫਿਰ ਉਹਦੇ ਨਾਲ ਸੋਜ ਆ ਜਾਂਦੀ, ਸੋਜ ਨਾਲ ਫਿਰ ਸਾਹ ਬੰਦ ਹੋਣ ਲੱਗ ਜਾਂਦਾ ਸੀ।
ਹੂੰ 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 ਕੀ ਪ੍ਰੋਬਲਮ ਤੁਹਾਨੂੰ, ਤੁਸੀਂ ਕੀ ਇਹਦੇ ਵਿੱਚ ਲੱਭਿਆ, ਕੀ ਪ੍ਰੋਬਲਮ ਕਿੱਥੇ ਆਈ, ਦਿੱਕਤ ਕੀ ਸੀ?
ਇੱਕ ਤਾਂ ਜੀ ਇਹਨਾਂ ਨੂੰ ਨਾ ਮਤਲਬ ਅਲਰਜੀ ਹੋ ਗਈ ਸੀਗੀ ਬੜੀ ਜ਼ਬਰਦਸਤ, ਜਿਵੇਂ ਉਹ ਦੱਸ ਰਹੇ ਵੀ ਸਾਹ ਨਹੀਂ ਆਉਂਦਾ ਸੀ, ਉਹਦੇ ਲਈ ਇਹਨਾਂ ਨੂੰ ਅਸੀਂ ਦਵਾਈ ਦਿੱਤੀ ਹੈ ਜੀ।
ਹੂੰ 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 ਠੀਕ ਹੈ।
ਸਾਹ ਦੇ ਰੋਗੀ ਸਾਡੇ ਕੋਲੇ ਜਿਨ੍ਹਾਂ ਨੂੰ ਸਾਹ ਚੜਦਾ, ਦਮਾਂ ਹੈ, ਐਲਰਜੀ ਹੈ, ਪੁਰਾਣੀ ਮਤਲਬ ਪੁਰਾਣਾ ਰੇਸ਼ਾ ਨੱਕ ਦੇ ਵਿੱਚ ਡਿੱਗਦਾ ਹੈਗਾ, ਉਹਦਾ ਸਾਡੇ ਕੋਲ ਬਹੁਤ ਵਧੀਆ ਟ੍ਰੀਟਮੈਂਟ ਹੈ।
ਹਾਂ ਹਾਂ ਜੀ ਜੀ ਜੀ
ਕਾਫੀ ਪੇਸ਼ੈਂਟ ਅਸੀਂ ਠੀਕ ਕੀਤੇ। ਤੁਹਾਡੇ ਸਾਹਮਣੇ ਹੀ ਹੈ ਜੀ, Oxygen ਤੇ ਤੁਸੀਂ ਦੱਸ ਰਹੇ ਨੇ ਜੀ।
ਜੀ ਬਿਲਕੁਲ। ਮੈਂ ਖੁਦ ਅਸੀਂ ਬਹੁਤ ਬਹੁਤ ਹੈਰਾਨ ਹੋਏ ਕਿ ਕਹਿੰਦੇ ਕਿ ਮੈਂ ਇੰਨੇ ਸਾਲ ਹੋ ਗਏ ਨੇ ਤੇ ਮਤਲਬ ਇਲਾਜ ਕਰਾਉਂਦਿਆਂ ਨੂੰ ਡਾਕਟਰ ਦਵਾਈ ਦਿੰਦੇ ਸੀਗੇ ਕਿ ਓਕੇ ਹੋ ਜਾਂਦੇ, ਠੀਕ ਆ, ਸਿਲੰਡਰ ਲੱਗਦੇ ਸੀਗੇ।
ਹਾਂਜੀ,
ਬਹੁਤ ਵੱਡੀ ਗੱਲ ਹੈ ਨੂੰ ਜਿੱਥੇ ਦਿਖਾ ਰਹੇ ਹਾਂ ਜਿਸ ਪੱਖੋਵਾਲ ਪਹੁੰਚੇ ਆ। ਸੋ ਆਯੁਰਵੇਦ ਤਰੀਕੇ ਨਾਲ ਕਿਵੇਂ ਵੈਸਾ ਟ੍ਰੀਟਮੈਂਟ ਕਰਦੇ ਨੇ, ਇਲਾਜ ਕਰਦੇ ਨੇ। ਸੋ ਜਿਨ੍ਹਾਂ ਲੋਕਾਂ ਨੂੰ ਕੋਈ ਪ੍ਰੋਬਲਮ, ਕੋਈ ਦਿੱਕਤ ਹੈ ਜੀ, ਤੁਹਾਨੂੰ ਲੱਗਦਾ ਕਿ ਹਾਂਜੀ ਕੋਈ ਪੁਰਾਣਾ ਨਜ਼ਲਾ, ਪੁਰਾਣਾ ਜ਼ੁਕਾਮ ਜਾਂ ਕੋਈ ਪੁਰਾਣੀ ਬਿਮਾਰੀ ਵੀ ਹੈ, ਤੁਸੀਂ ਇੱਕ ਵਾਰ ਨੀਚੇ ਕਮੈਂਟ ਕਰ ਦਿਓ, ਵੈਦ ਸਾਹਿਬ ਦਾ ਨੰਬਰ ਦਿੱਤਾ ਹੋਇਆ, ਉਹਨਾਂ ਨੂੰ ਕਾਲ ਕਰ ਲਓ। ਵੈਦ ਸਾਹਿਬ, ਇੱਕ ਵਾਰ ਐਡਰੈਸ ਦੱਸ ਦਿਓ ਤੇ ਕਿਹੜੇ ਕਿਹੜੇ ਦਿਨ ਮਿਲਦੇ ਹੋ ਇਹ ਵੀ ਦੱਸ ਦਿਓ ਜੀ।
ਐਡਰੈਸ ਸਰ ਵੀਰਵਾਰ ਤੇ ਐਤਵਾਰ ਵਾਲੇ ਦਿਨ ਅਸੀਂ ਮਿਲਦੇ ਹਾਂ ਜੀ ਜਗਰਾਉਂ, ਨੇੜੇ ਰਾਜਾ ਦਾ ਢਾਬਾ, ਜਗਰਾਉਂ।
ਹੂੰ ਠੀਕ ਹੈ ਜੀ।
ਔਰ ਬਾਕੀ ਦਿਨ ਅਸੀਂ ਮਿਲਦੇ ਹਾਂ ਜੀ ਪੱਖੋਵਾਲ, ਸ਼੍ਰੀ ਯੋਗੀ ਆਯੁਰਵੇਦ ਸ਼ਾਲਾ, ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ ਜੀ। ਮੋਬਾਈਲ ਨੰਬਰ ਅਠਾਨਵੇਂ ਸੱਤ ਸੱਤ ਜ਼ੀਰੋ ਛੇ ਛੇ ਜ਼ੀਰੋ ਅਠਾਹਠ। ਐਤਵਾਰ ਤੇ ਵੀਰਵਾਰ ਵਾਲੇ ਦਿਨ ਅਸੀਂ ਮਿਲਦੇ ਹਾਂ ਜਗਰਾਉਂ ਜੀ।
ਜਗਰਾਉਂ ਜਗਰਾਉਂ ਮਿਲਦੇ ਆ।
ਹਾਂਜੀ ਹਾਂਜੀ।
ਸੋ ਲਓ ਜੀ, ਹੁਣ ਇੱਕ ਬਹੁਤ ਕਹਿ ਲਓ ਕਿ ਲਾਹੇਵੰਦ ਵੀਡੀਓ ਤੁਹਾਡੇ ਲਈ ਆ। ਅਸੀਂ ਇੰਟਰਨੈਟ ਤੇ ਬਹੁਤ ਸਾਰੀਆਂ ਵੀਡੀਓ ਦੇਖਦੇ ਆ, ਖੁਸ਼ ਹੁੰਦੇ ਆ, ਹੱਸਦੇ ਆ, ਲੇਕਿਨ ਹੁਣ ਇੱਕ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨੈਟ ਚਲਾਉਣ ਦਾ ਤਾਂ ਹੀ ਫਾਇਦਾ ਤੁਹਾਨੂੰ ਹੋਣਾ ਜੇਕਰ ਤੁਸੀਂ ਕੋਈ ਵਧੀਆ ਚੀਜ਼ ਵੀ ਸ਼ੇਅਰ ਕਰਦੇ ਹੋ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ, ਤੁਹਾਨੂੰ ਲੱਗਦਾ ਕਿ ਤੁਹਾਡੇ ਆਂਢ ਗੁਆਂਢ ਦੇ ਰਿਸ਼ਤੇਦਾਰ 'ਚ ਕੋਈ ਬਿਮਾਰ ਹੈਗਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਹੈਗੀ ਆ, ਉਹਦੇ ਤੱਕ ਵੀਡੀਓ ਪਹੁੰਚਾ ਦਿਓ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।